دوستو، پیش ہے اج اک پاکستان ਦੀ ਕਵਿੱਤਰੀ ਤਾਹਿਰਾ ਸਰਾਂ, ਜਿਹੜੀ ਬੜੀ ਸੰਜੀਦਗੀ ਨਾਲ, ਡੂੰਘਾਈ ਨਾਲ ਲਿਖਦੀ ਏ। ਪੇਸ਼ ਹੈ ਅੱਜ ਇੱਕ ਉਹਦੀ ਗਜ਼ਲ, ਉਹਦੀ ਲਿਖੀ ਹੋਈ ਤੇ ਮੇਰੀ ਆਵਾਜ਼ ਦੇ ਵਿੱਚ। ਉਹ ਲਿਖਿਆ, ਕਹਿੰਦੀ, ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਜੇਕਰ ਮੇਰੀ ਵੀ ਏ, ਕੀ ਮੈਂ ਤੇਰੀ ਨਹੀਂ? ਜੇਕਰ ਮੇਰੀ ਵੀ ਏ, ਕੀ ਮੈਂ ਤੇਰੀ ਨਹੀਂ? ਤੇ ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਏ ਸਭ। ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਏ ਸਭ, ਪਰ ਮੈਂ ਕਹਿੰਦੀ ਆਂ ਊਹੂੰ ਹੇਰਾ ਫੇਰੀ ਨਹੀਂ। ਮੈਂ ਕਹਿੰਦੀ ਆਂ ਊਹੂੰ ਹੇਰਾ ਫੇਰੀ ਨਹੀਂ। ਤੇ ਇੱਕ ਦਿਨ ਨੂੰ ਮਜ਼ਦੂਰ ਦੀ ਅੱਖ ਨਾਲ ਵੇਖ ਤੇ ਸਹੀ, ਇੱਕ ਦਿਨ ਤੂੰ ਮਜ਼ਦੂਰ ਦੀ ਅੱਖ ਨਾਲ ਵੇਖ ਤੇ ਸਹੀ, ਲਹੂ ਦਿਸੇਗਾ ਕੰਧਾਂ ਉੱਤੇ ਗੇਰੀ ਨਹੀਂ, ਲਹੂ ਦਿਸੇਗਾ ਕੰਧਾਂ ਉੱਤੇ ਗੇਰੀ ਨਹੀਂ। ਤੇ ਮੇਰੀ ਮੰਨ ਤੇ ਆਪਣੇ ਆਪਣੇ ਰਾਹ ਪਈਏ, ਮੇਰੀ ਮੰਨ ਤੇ ਆਪਣੇ ਆਪਣੇ ਰਾਹ ਪਈਏ, ਕੀ ਕਹਿਣਾ ਏ ਜਿੰਨੀ ਹੋਈ ਬਥੇਰੀ ਨਹੀਂ, ਕੀ ਕਹਿਣਾ ਏ ਜਿੰਨੀ ਹੋਈ ਬਥੇਰੀ ਨਹੀਂ। ਤੇ ਚਰਖੇ ਉੱਤੇ ਤਾਹਿਰਾ ਦੁੱਖ ਹੀ ਕੱਤੇ ਨੇ, ਚਰਖੇ ਉੱਤੇ ਤਾਹਿਰਾ ਦੁੱਖ ਹੀ ਕੱਤੇ ਨੇ, ਛੱਲੀ ਤੇ ਮੈਂ ਇੱਕ ਵੀ ਅਜੇ ਉਟੇਰੀ ਨਹੀਂ, ਛੱਲੀ ਤੇ ਮੈਂ ਇੱਕ ਵੀ ਅਜੇ ਉਟੇਰੀ ਨਹੀਂ। ਤੇ ਤਾਹਿਰਾ ਪਿਆਰ ਦੀ ਖਬਰੇ ਕਿਹੜੀ ਮੰਜ਼ਿਲ ਏ, ਤੇ ਤਾਹਿਰਾ ਪਿਆਰ ਦੀ ਖਬਰੇ ਕਿਹੜੀ ਮੰਜ਼ਿਲ ਏ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ। ਪਹਿਲੀ ਗੱਲ ਤੇ ਸਾਰੀ ਗਲਤੀ ਮੇਰੀ ਨਹੀਂ, ਜੇਕਰ ਮੇਰੀ ਵੀ ਏ ਕੀ ਮੈਂ ਤੇਰੀ ਨਹੀਂ, ਜੇਕਰ ਮੇਰੀ ਵੀ ਏ ਕੀ ਮੈਂ ਤੇਰੀ ਨਹੀਂ।